ਸੋਸ਼ਲ ਮੀਡੀਆ ਤੇ ਜਵਲੀਆਂ ਮਾਰਨ ਵਾਲੇ ਬਹੁਤ ਲੋਕਾਂ ਨੂੰ ਅਸੀਂ ਹੀਰੋ ਬਣਾ ਰੱਖਿਆ ਹੈਗਾ, ਪਰ ਜਿਨ੍ਹਾਂ 'ਚ ਕੋਈ ਗੁਣ ਹੈਗਾ, ਵਧੀਆ ਗਾਉਂਦੇ ਆ, ਉਹ ਅਸੀਂ ਜ਼ੀਰੋ ਬਣਾ ਰੱਖੇ ਨੇ। ਤੇ ਭੈਣ ਹਰਮਨ ਸੱਤਾ ਨਛੱਤਰ ਸੱਤਾ ਜੀ ਦੀ ਧੀ ਨੇ ਤੇ ਆਵਾਜ਼ 'ਚ ਦਮ ਆ, ਬਹੁਤ ਵਧੀਆ ਗਾਉਂਦੇ ਆ। ਤੇ ਅੱਜ ਤੁਹਾਨੂੰ ਇੱਕ ਮਾਂ ਤੇ ਭੈਣ ਨੇ ਗਾਣਾ ਕਰਿਆ ਹੈਗਾ, ਉਹ ਸੁਣਾਉਣਗੇ। ਜੇ ਚੰਗਾ ਲੱਗਿਆ ਤਾਂ ਸ਼ੇਅਰ ਜ਼ਰੂਰ ਕਰ ਦਿਓ। ਤੇ ਸੁਣਾਓ ਭੈਣੇ ਗਾਣਾ।
ਹੋ ਤੂੰ ਦੁਨੀਆ ਤੋਂ ਕਾਹਦਾ ਤੁਰ ਗਈ, ਤੂੰ ਦੁਨੀਆ ਤੋਂ ਕਾਹਦਾ ਤੁਰ ਗਈ, ਸਿਰ ਤੋਂ ਉੱਠ ਗਈ ਛਾਂ। ਇੱਕ ਵਾਰੀ ਤੇ ਦੱਸ ਜਾ, ਕਿਉਂ ਤੂੰ ਛੱਡ ਕੇ ਤੁਰ ਗਈ ਮਾਂ ਨੀ? ਇੱਕ ਵਾਰੀ ਤੇ ਦੱਸ ਜਾ, ਹੁਣ ਤੂੰ ਕਿੱਥੇ ਤੁਰ ਗਈ ਮਾਂ? ਜਦ ਮੈਂ ਤੇਰੇ ਵਿਹੜੇ ਆਉਣਾ, ਤੂੰ ਨਾ ਮੈਨੂੰ ਗਲ ਨਾਲ ਲਾਉਣਾ। ਜਦ ਮੈਂ ਤੇਰੇ ਵਿਹੜੇ ਆਉਣਾ, ਤੂੰ ਨਾ ਮੈਨੂੰ ਗਲ ਨਾਲ ਲਾਉਣਾ। ਨਾਲ ਤੇਰੇ ਜੋ ਰੌਣਕ ਸੀ ਅੱਜ, ਨਾਲ ਤੇਰੇ ਜੋ ਰੌਣਕ ਸੀ ਅੱਜ, ਹੋ ਗਈ ਸੁੰਨ ਸਰਾਂ। ਇੱਕ ਵਾਰੀ ਤੇ ਦੱਸ ਜਾ, ਕਿਉਂ ਤੂੰ ਛੱਡ ਕੇ ਤੁਰ ਗਈ ਮਾਂ ਨੀ? ਇੱਕ ਵਾਰੀ ਤੇ ਦੱਸ ਜਾ, ਹੁਣ ਤੂੰ ਕਿੱਥੇ ਤੁਰ ਗਈ ਮਾਂ? ਵੀਰਾ ਤੇ ਭਰਜਾਈ ਮੇਰੀ ਯਾਦ ਆਉਣ ਨਹੀਂ ਦਿੰਦੇ ਤੇਰੀ, ਵੀਰਾ ਤੇ ਭਰਜਾਈ ਮੇਰੀ ਯਾਦ ਆਉਣ ਨਹੀਂ ਦਿੰਦੇ ਤੇਰੀ। ਦੇਖ ਕੇ ਤੇਰੀ ਹੀ ਟੰਗੀ ਫੋਟੋ, ਦੇਖ ਕੇ ਤੇਰੀ ਹੀ ਟੰਗੀ ਫੋਟੋ, ਜਾਨ ਨਿਕਲ ਜੇ ਥਾਂ। ਇੱਕ ਵਾਰੀ ਤੇ ਦੱਸ ਜਾ, ਕਿਉਂ ਤੂੰ ਛੱਡ ਕੇ ਤੁਰ ਗਈ ਮਾਂ ਨੀ? ਇੱਕ ਵਾਰੀ ਤੇ ਦੱਸ ਜਾ, ਹੁਣ ਤੂੰ ਕਿੱਥੇ ਤੁਰ ਗਈ ਮਾਂ? ਕੀਤੀਆਂ ਸੀ ਉਹ ਤੂੰ ਅਰਦਾਸਾਂ, ਪੂਰੀਆਂ ਕਰੀਆਂ ਰੱਬ ਨੇ ਆਸਾਂ। ਕੀਤੀਆਂ ਸੀ ਉਹ ਤੂੰ ਅਰਦਾਸਾਂ, ਪੂਰੀਆਂ ਕਰੀਆਂ ਰੱਬ ਨੇ ਆਸਾਂ। ਪੁੱਤ ਤੇਰੇ ਨੇ ਉੱਚਾ ਕੀਤਾ, ਪੁੱਤ ਤੇਰੇ ਨੇ ਉੱਚਾ ਕੀਤਾ, ਆ ਦੇਖ ਲੈ ਤੇਰਾ ਨਾਂ। ਇੱਕ ਵਾਰੀ ਤੇ ਦੱਸ ਜਾ, ਕਿਉਂ ਤੂੰ ਛੱਡ ਕੇ ਤੁਰ ਗਈ ਮਾਂ ਨੀ? ਇੱਕ ਵਾਰੀ ਤੇ ਦੱਸ ਜਾ, ਹੁਣ ਤੂੰ ਕਿੱਥੇ ਤੁਰ ਗਈ ਮਾਂ? ਚੱਕ ਕੇ ਝੋਲਾ ਬੱਸ ਚੜ੍ਹਾਉਣਾ, ਅੱਡੇ ਤੱਕ ਮੈਨੂੰ ਛੱਡਣ ਆਉਣਾ। ਚੱਕ ਕੇ ਝੋਲਾ ਬੱਸ ਚੜ੍ਹਾਉਣਾ, ਅੱਡੇ ਤੱਕ ਮੈਨੂੰ ਛੱਡਣ ਆਉਣਾ। ਅੱਜ ਪੁਨੀਤ ਨੂੰ ਸੁੰਨਾ ਜਾਪੇ, ਅੱਜ ਮਨਦੀਪ ਨੂੰ ਸੁੰਨਾ ਜਾਪੇ, ਤੇਰਾ ਹਸਨ ਗਰਾਂ। ਇੱਕ ਵਾਰੀ ਤੇ ਦੱਸ ਜਾ, ਕਿਉਂ ਤੂੰ ਛੱਡ ਕੇ ਤੁਰ ਗਈ ਮਾਂ ਨੀ? ਇੱਕ ਵਾਰੀ ਤੇ ਦੱਸ ਜਾ, ਹੁਣ ਤੂੰ ਕਿੱਥੇ ਤੁਰ ਗਈ ਮਾਂ? ਚੰਗਾ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਕਰਿਓ ਜੀ ਦੱਬ ਕੇ।
ਬਾਈ, ਇਹ ਭੈਣ ਦਾ ਨਾਮ ਪੰਜਾਬ ਦੇ ਪਹਿਲੇ 10 ਗਾਇਕਾਂ 'ਚ ਹੁੰਦਾ ਜੇ ਕਿਤੇ ਸਿੱਧੂ ਮੂਸੇਵਾਲੇ ਬਾਈ ਦੀ ਮੌਤ ਨਾ ਹੋਈ ਹੁੰਦੀ, ਕਿਉਂਕਿ ਭੈਣ ਨਾਲ ਉਹਨੇ ਵਾਅਦਾ ਕੀਤਾ ਸੀ ਵੀ ਕੋਈ ਗੱਲ ਨਹੀਂ ਭੈਣੇ, ਅਗਲੇ ਮਹੀਨੇ ਤਿਆਰੀ ਜੀ ਕਰਕੇ ਆ ਜਾਇਓ, ਤੁਹਾਡੇ ਵਧੀਆ ਲੈਵਲ 'ਚ ਗਾਣੇ ਕਰਾਂਗੇ, ਵਧੀਆ ਮਿਊਜ਼ਿਕ ਵਗੈਰਾ ਸਾਰਾ ਕੁਝ ਮੈਂ ਆਪੇ ਕਰਵਾਊਂਗਾ। ਪਰ ਅਫਸੋਸ ਬਾਈ, ਉਹ ਦੁਨੀਆ ਤੇ ਵਿਚਾਰਾ ਨਹੀਂ ਰਿਹਾ। ਤੇ ਮੇਰੀ ਇੱਕ ਬਾਈ ਗੁਲਾਬ ਸਿੱਧੂ ਨੂੰ ਬੇਨਤੀ ਆ ਹੱਥ ਬੰਨ੍ਹ ਕੇ, ਭੈਣ ਦਾ ਜ਼ਰੂਰ ਸਹਾਰਾ ਬਣੀਂ ਬਾਈ, ਇੱਕ ਦੋ ਗਾਣੇ ਆਪਣੀ ਕੰਪਨੀ 'ਚ ਜ਼ਰੂਰ ਕਰਾਈਂ ਤੇ ਭੈਣ ਦੀ ਰੋਜੀ ਰੋਟੀ ਬਣ ਜੂਗੀ। ਕੀ ਕਹਿਣਾ ਚਾਹੋਗੇ ਭੈਣੇ ਲੋਕਾਂ ਨੂੰ?
ਬਸ ਵੀਰੇ, ਮੈਂ ਇਹੀ ਕਹਿਣਾ ਚਾਹੂੰਗੀ ਕਿ ਮੈਨੂੰ ਜਿਵੇਂ ਕਿ ਮੇਰੇ ਪਾਪਾ ਨੂੰ ਪਿਆਰ ਦਿੰਦੇ, ਉਸੇ ਤਰ੍ਹਾਂ ਮੈਨੂੰ ਵੀ ਦੱਬ ਕੇ ਪਿਆਰ ਦੇਣ। ਮੈਂ ਸਾਰਿਆਂ ਦੀ ਸਪੋਰਟ ਨਾਲ ਹੀ ਅੱਗੇ ਆਉਣਾ ਮਾਰਕੀਟ ਦੇ ਵਿੱਚ। ਬਸ ਇਹੀ ਬੇਨਤੀ ਆ।
ਤੇ ਭੈਣੇ, ਜਿਹੜਾ ਗੁਲਾਬ ਸਿੱਧੂ ਸਿੰਗਰ ਹੈਗਾ, ਬਹੁਤ ਲੋਕਾਂ ਦਾ, ਨਵੇਂ ਗਾਇਕਾਂ ਦਾ ਉਹ ਸਹਾਰਾ ਬਣ ਰਿਹਾ, ਉਹਨੇ ਕੰਪਨੀ ਲਾਈ ਹੈਗੀ, ਉਹਨੂੰ ਕੀ ਬੇਨਤੀ ਕਰਨੀ ਚਾਹੋਗੇ?
ਬਸ ਵੀਰੇ, ਜੇ ਮੇਰੀ ਉਹ ਆਵਾਜ਼ ਸੁਣ ਰਹੇ ਆ, ਕਿਤੇ ਵੀ ਮੰਨ ਲਓ ਵੀਡੀਓ ਦੇਖਦੇ ਆ, ਮੈਂ ਉਹਨਾਂ ਤੱਕ ਵੀ ਆਪਦੀ ਬੇਨਤੀ ਪਹੁੰਚਾਉਣਾ ਚਾਹੁੰਦੀ ਕਿ ਪਲੀਜ਼ ਮੇਰੀ ਹੈਲਪ ਕਰਨ।
ਬਾਈ, ਭੈਣ ਦਾ ਨੰਬਰ ਆ ਸਕਰੀਨ ਤੇ ਚੱਲ ਰਿਹਾ ਹੈਗਾ, ਜੇ ਗੁਲਾਬ ਸਿੱਧੂ ਬਾਈ ਵੀਡੀਓ ਵੇਖਦਾ ਹੈਗਾ ਤਾਂ ਫੋਨ ਜ਼ਰੂਰ ਕਰੇ।